ਈਐਮਸੀ ਕ੍ਰੈਡਲ ਹਸਪਤਾਲ ਦਾ ਕਾਸਮੈਟਿਕ ਵਿਭਾਗ ਸ਼ਹਿਰ ਅਤੇ ਆਲੇ-ਦੁਆਲੇ ਦੇ ਖੇਤਰਾਂ ਦੇ ਲੋਕਾਂ ਨੂੰ ਅਤੀ ਆਧੁਨਿਕ ਸਹੂਲਤਾਂ ਪ੍ਰਦਾਨ ਕਰਦੇ ਹੋਏ ਕਾਸਮੈਟਿਕ ਦਵਾਈਆਂ ਦੇ ਖੇਤਰ ਵਿੱਚ ਨਵੀਆਂ ਉਚਾਈਆਂ ਤੇ ਪਹੁੰਚ ਗਿਆ ਹੈ। ਇਸ ਵਿਭਾਗ ਦੀ ਅਗਵਾਈ ਪ੍ਰਸਿੱਧ ਕਾਸਮੈਟਿਕ ਮਾਹਰ ਡਾਕਟਰ ਮਨੀਲਾ ਕਰ ਰਹੇ ਹਨ, ਜਿਨ੍ਹਾਂ ਨੇ ਸਾਲਾਂ ਦੇ ਤਜਰਬੇ ਅਤੇ ਆਧੁਨਿਕ ਤਕਨੀਕਾਂ ਨਾਲ ਕਈ ਮਰੀਜ਼ਾਂ ਦਾ ਸਫਲਤਾਪੂਰਵਕ ਇਲਾਜ ਕੀਤਾ ਹੈ। ਡਾਕਟਰ ਮਨੀਲਾ ਨੇ ਦੱਸਿਆ ਕਿ ਅੱਜ ਦੇ ਯੁੱਗ ਵਿੱਚ ਸੁੰਦਰਤਾ ਇਲਾਜ ਸਿਰਫ ਬਾਹਰੀ ਦਿੱਖ ਤੱਕ ਸੀਮਿਤ ਨਹੀਂ ਹੈ। ਇਹ ਇੱਕ ਵਿਅਕਤੀ ਦੇ ਆਤਮ ਵਿਸ਼ਵਾਸ, ਸ਼ਖਸੀਅਤ ਵਿਸ਼ਵਾਸ ਅਤੇ ਮਾਨਸਿਕ ਸ਼ਾਂਤੀ ਨਾਲ ਵੀ ਡੂੰਘਾਈ ਨਾਲ ਜੁੜਿਆ ਹੋਇਆ ਹੈ। ਉਹਨਾਂ ਨੇ ਕਿਹਾ ਕਿ ਹਰ ਵਿਅਕਤੀ ਸੁੰਦਰਤਾ ਰੱਖਦਾ ਹੈ, ਸਿਰਫ ਵਿਗਿਆਨਿਕ ਤਰੀਕਿਆਂ ਰਾਹੀਂ ਉਸ ਨੂੰ ਵਧਾਉਣ ਦੀ ਲੋੜ ਹੈ। ਉਹਨਾਂ ਨੇ ਅੱਗੇ ਦੱਸਿਆ ਕਿ ਈਐਮਸੀ ਕ੍ਰੈਡਲ ਹਸਪਤਾਲ ਹੁਣ ਇੱਕ ਛੱਤ ਹੇਠ ਸਾਰੀਆਂ ਆਧੁਨਿਕ ਕਾਸਮੈਟਿਕ ਸੇਵਾਵਾਂ ਪ੍ਰਦਾਨ ਕਰਦਾ ਹੈ, ਜਿਸ ਵਿੱਚ ਸ਼ਾਮਿਲ ਹਨ ਲੇਜ਼ਰ ਥੈਰੇਪੀ, ਚਮੜੀ ਦੀ ਪੁਰਾਣੀ ਸੁਰਜੀਤ ਥੈਰੇਪੀ, ਬੋਟੌਕਸ ਅਤੇ ਫਿਲਰਸ, ਵਾਲਾਂ ਦੀ ਬਹਾਲੀ, ਮੁਹਾਸਿਆਂ ਦੇ ਦਾਗ ਦਾ ਇਲਾਜ ਸ਼ਾਮਿਲ ਹੈ।
ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਮਨੀਲਾ ਬੋਲ ਰਹੀ ਹਾਂ। ਮੈਂ ਈਐਮਸੀ ਕ੍ਰੈਡਲ ਹਸਪੀਟਲ ਦੇ ਵਿੱਚ ਪਲਾਸਟਿਕ ਐਂਡ ਕਾਸਮੈਟਿਕ ਸਰਜਨ ਹੈਗੀ ਹਾਂ। ਇੱਥੇ ਅਸੀਂ ਕਾਫੀ ਸਾਰੇ ਕਾਸਮੈਟਿਕ ਪ੍ਰੋਸੀਜਰਸ ਕਰਦੇ ਹਾਂ, ਜਿਸ ਤਰ੍ਹਾਂ ਕਿ ਫੇਸ ਦੇ ਵਿੱਚ ਸਕਾਰਸ ਹੁੰਦੇ ਨੇ ਜਾਂ ਸਕਿਨ ਲੂਜ਼ ਹੋ ਜਾਂਦੀ ਹੈ ਜਾਂ ਹੋਰ ਕੋਈ ਚੀਜ਼ਾਂ ਜਿਹੜੀ ਕਿ ਫੇਸ ਦੇ ਵਿੱਚ ਸ਼ੇਪ ਜਿਨ੍ਹਾਂ ਦੀ ਠੀਕ ਨਹੀਂ ਹੁੰਦੀ ਹੈ, ਜਿਸ ਤਰ੍ਹਾਂ ਲਿਪਸ ਦੀ ਸ਼ੇਪ, ਨੋਜ਼ ਦੀ ਸ਼ੇਪ, ਇਹ ਸਾਰੀ ਚੀਜ਼ਾਂ ਨੂੰ ਅਸੀਂ ਠੀਕ ਕਰਦੇ ਹਾਂ। ਇਸੇ ਤਰ੍ਹਾਂ ਅਗਰ ਤੁਸੀਂ ਅਗਰ ਦੇਖੀਏ ਜੋ ਬ੍ਰੈਸਟ ਰਿਲੇਟਡ ਜਿਤਨੀ ਵੀ ਪ੍ਰੋਬਲਮਸ ਹੈਗੀਆਂ ਲੇਡੀਜ਼ ਨੂੰ ਹੁੰਦੀਆਂ ਨੇ, ਚਾਹੇ ਉਹ ਲੂਜ਼ ਹੈ ਜਾਂ ਟਾਈਟ ਹੈ ਜਾਂ ਹੋਰ ਉਹਨਾਂ ਨੂੰ ਜੋ ਵੀ ਸ਼ੇਪਿੰਗ ਦੇਣੀ ਹੈ, ਹਰ ਤਰ੍ਹਾਂ ਦੀ ਸ਼ੇਪਿੰਗ ਜਾਂ ਵਧਾਉਣੀ ਹੈ, ਉਹ ਸਾਰੇ ਪ੍ਰੋਸੀਜਰਸ, ਕਾਸਮੈਟਿਕ ਪ੍ਰੋਸੀਜਰਸ ਅਸੀਂ ਇੱਥੇ ਕਰਦੇ ਹਾਂ। ਇਸੇ ਤਰ੍ਹਾਂ ਬਾਡੀ ਸ਼ੇਪਿੰਗ, ਚਾਹੇ ਉਹ ਆਰਮਸ ਹੋਣ ਜਾਂ ਲੈਗਸ ਹੋਣ, ਖਾਸ ਕਰ ਪੇਟ, ਪੇਟ ਦੇ ਵਿੱਚ ਕਾਫੀ ਫੈਟ ਵਗੈਰਾ ਇਕੱਠਾ ਹੋ ਜਾਂਦਾ ਹੈ ਔਰ ਸਕਿਨ ਲੂਜ਼ ਵੀ ਹੋ ਜਾਂਦੀ ਹੈ, ਖਾਸ ਕਰ ਆਫਟਰ ਪ੍ਰੈਗਨੈਂਸੀ ਜੋ ਨਿਸ਼ਾਨ ਰਹਿ ਜਾਂਦੇ ਹੈ, ਸਕਿਨ ਲੂਜ਼ ਰਹਿ ਜਾਂਦੀ ਹੈ, ਉਹਦੇ ਲਈ ਵੀ ਅਸੀਂ ਕਾਫੀ ਸਾਰੇ ਪ੍ਰੋਸੀਜਰਸ ਜਿਸ ਤਰ੍ਹਾਂ ਲਾਈਪੋਸਕਸ਼ਨਸ ਹੋ ਗਏ ਜਾਂ ਟਮੀ ਟਕਸ ਵਗੈਰਾ ਕਰੀਦਾ ਹੈ, ਜਿਹਦੇ ਨਾਲ ਕਿ ਸਕਿਨ ਟਾਈਟ ਵੀ ਹੋ ਜਾਂਦੀ ਹੈ ਔਰ ਜਿਹੜੇ ਨਿਸ਼ਾਨ ਨੇ, ਜਿਹੜੇ ਅਨਵਾਂਟਡ ਨਿਸ਼ਾਨ ਨੇ, ਉਹ ਵੀ ਨਿਕਲ ਜਾਂਦੇ ਨੇ। ਸੋ ਇਸੇ ਤਰ੍ਹਾਂ ਡਿਫਰੈਂਟ ਪਾਰਟਸ, ਜਿਹੜੇ ਗਾਇਨੋਕੋਲੋਜੀਕਲ ਪਾਰਟਸ ਨੇ ਸਾਡੇ, ਜਿਹੜੇ ਗਾਇਨੀ ਰਿਲੇਟਡ ਪਾਰਟਸ ਨੇ, ਉਹਨਾਂ ਦੀ ਵੀ ਅਸੀਂ ਕਾਸਮੈਟਿਕ ਪ੍ਰੋਸੀਜਰਸ ਕਰਦੇ ਹਾਂ, ਜੋ ਕਿ ਬਹੁਤ ਅੱਜ ਕੱਲ੍ਹ ਚੱਲ ਰਿਹਾ ਹੈਗਾ, ਅਤੇ ਉਹ ਵੀ ਪ੍ਰੋਸੀਜਰਸ ਇੱਥੇ ਅਸੀਂ ਕਰਦੇ ਹਾਂ। ਇਸ ਤੋਂ ਇਲਾਵਾ, ਸਰਜਰੀ ਤੋਂ ਇਲਾਵਾ ਅਸੀਂ ਨਾਨ ਸਰਜੀਕਲ ਪ੍ਰੋਸੀਜਰਸ ਯਾਨੀ ਕਿ ਲੇਜ਼ਰਸ ਕਰੀਦੇ ਹੈ। ਸੋ ਲੇਜ਼ਰਸ ਦੇ ਵਿੱਚ ਬਹੁਤ ਹੀ ਜ਼ਿਆਦਾ ਅਸੀਂ ਹੇਅਰ ਰਿਮੂਵਲਸ ਵਗੈਰਾ ਕਰਦੇ ਹਾਂ, ਟੈਟੂ ਰਿਮੂਵਲਸ ਕਰਦੇ ਹਾਂ, ਸਕਿਨ ਦੀ ਬ੍ਰਾਈਟਨਿੰਗ ਐਂਡ ਸ਼ਾਈਨਿੰਗ ਜਾਂ ਗਲੋ ਲਈ ਉਹ ਵੀ ਕਾਫੀ ਸਾਰੇ ਲੇਜ਼ਰਸ ਇੱਥੇ ਅਵੇਲੇਬਲ ਹੈ ਜਿਹੜੇ ਅਸੀਂ ਕਰਦੇ ਹਾਂ ਪ੍ਰੋਸੀਜਰਸ। ਗਲੋ ਡ੍ਰਿਪਸ ਆਉਂਦੇ ਨੇ, ਉਹ ਲਗਾਉਂਦੇ ਹਾਂ ਅਸੀਂ। ਇਸੇ ਤਰ੍ਹਾਂ ਹੋਰ ਇੰਜੈਕਸ਼ਨਸ ਦੇ ਨਾਲ ਵੀ ਅਸੀਂ ਬਾਡੀ ਨੂੰ ਜਾਂ ਫੇਸ ਨੂੰ ਖੂਬਸੂਰਤ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿਸ ਤਰ੍ਹਾਂ ਕਿ ਅਸੀਂ ਬੋਟੌਕਸ ਐਂਡ ਫਿਲਰਸ ਕਰਦੇ ਹਾਂ ਜਾਂ ਪੀਆਰਪੀ ਥੈਰੇਪੀ ਕਰਦੇ ਹਾਂ। ਸੋ ਇਹਨਾਂ ਚੀਜ਼ਾਂ ਦੇ ਨਾਲ ਵੀ ਬਹੁਤ ਅੱਛੀ ਫੇਸ਼ੀਅਲ ਗਲੋ ਐਂਡ ਰੀਜੂਵੀਨੇਸ਼ਨ ਹੋ ਜਾਂਦੀ ਹੈ। ਇਸ ਤੋਂ ਇਲਾਵਾ ਅਸੀਂ ਮੇਲਸ ਦੇ ਉੱਪਰ ਵੀ ਕਨਸੈਂਟਰੇਟ ਕਰਦੇ ਹਾਂ, ਜਿਸ ਤਰ੍ਹਾਂ ਮੇਲਸ ਅਕਸਰ ਸਾਡੇ ਕੋਲ ਹੇਅਰ ਟਰਾਂਸਪਲਾਂਟਸ ਲਈ, ਮੁੱਛ ਟਰਾਂਸਪਲਾਂਟ ਜਾਂ ਬੀਅਰਡ ਟਰਾਂਸਪਲਾਂਟ ਲਈ ਆਉਂਦੇ ਨੇ। ਸੋ ਅਸੀਂ ਉਹ ਪ੍ਰੋਸੀਜਰਸ ਵੀ ਇੱਥੇ ਕਰਦੇ ਹੈਗੇ ਹਾਂ। ਇਸ ਤੋਂ ਇਲਾਵਾ ਮੇਲਸ ਜਿਹੜੇ ਆਉਂਦੇ ਨੇ, ਉਹਨਾਂ ਨੂੰ ਇੱਕ ਗਾਇਨੋਕੋਮੈਸਟੀਆ, ਯਾਨੀ ਕਿ ਜਿਨ੍ਹਾਂ ਦੀ ਮੇਲ ਬ੍ਰੈਸਟ ਵੱਧ ਜਾਂਦੀ ਹੈਗੀ ਹੈ, ਉਹਦੇ ਲਈ ਵੀ ਅਸੀਂ non cutting, that is liposuctions ਦੇ ਨਾਲ, ਦੂਰਬੀਨ ਦੇ ਨਾਲ ਅਸੀਂ ਉਹਨਾਂ ਦੀ ਉਹ ਸਰਜਰੀਜ਼ ਕਰਦੇ ਹਾਂ। ਸੋ ਇਸ ਤਰ੍ਹਾਂ ਦੇ ਨਾਲ ਅਸੀਂ ਇੱਕ ਕੰਪਲੀਟ ਪੈਕੇਜ ਇੱਥੇ ਦਿੰਦੇ ਹਾਂ males as well as females for cosmetic procedures, ਜਿਹੜੇ ਕਿ surgical as well as non surgical ਤਰੀਕੇ ਦੇ ਨਾਲ ਹੈਂਡਲ ਕੀਤੇ ਜਾਂਦੇ ਨੇ।